ਪੈਂਤੀ ਹਜ਼ਾਰ ਦੇ ਵਿੱਚ ਨਿਲਾਮ ਹੋਇਆ ਇੱਕ ਨਿੰਬੂ। ਮਹਾਸ਼ਿਵਰਾਤਰੀ ਦੇ ਉੱਤੇ ਮੰਦਿਰ ਵਿੱਚ ਚੜਿਆ ਇਹ ਹਜ਼ਾਰਾਂ ਦਾ ਨਿੰਬੂ। ਹੈਰਾਨ ਕਰਦੀ ਖਬਰ ਇਹ ਸਾਹਮਣੇ ਆਈ ਹੈ। ਹਰ ਇੱਕ ਜਿਹੜਾ ਵੀ ਇਸ ਨੂੰ ਸੁਣ ਰਿਹਾ ਹੈ, ਉਹ ਹੈਰਾਨ ਹੋ ਰਿਹਾ ਕਿ ਪੈਂਤੀ ਹਜ਼ਾਰ ਰੁਪਏ ਦਾ ਨਿੰਬੂ ਜਿਹੜਾ ਕਿਵੇਂ ਨਿਲਾਮ ਹੋ ਸਕਦਾ ਹੈ। ਇੱਕ ਨਿੰਬੂ ਦੀ ਕੀਮਤ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਜਿਹੜੀ ਇਹ ਮੰਦਿਰ ਦੇ ਵਿੱਚ ਚੜਾਇਆ ਗਿਆ ਇਹ ਨਿੰਬੂ, ਸ਼ੁੱਕਰਵਾਰ ਯਾਨੀ ਅੱਠ ਮਾਰਚ ਦੀ ਰਾਤ ਨੂੰ ਮਨਾਏ ਜਾ ਰਹੇ ਮਹਾਸ਼ਿਵਰਾਤਰੀ ਤਿਉਹਾਰ ਦੇ ਦੌਰਾਨ ਭਗਵਾਨ ਸ਼ਿਵ ਜੀ ਨੂੰ ਭੇਟ ਕੀਤਾ ਗਿਆ ਹੈ ਨਿੰਬੂ। ਨਿੰਬੂਆਂ ਤੋਂ ਇਲਾਵਾ ਭਗਵਾਨ ਨੂੰ ਚੜਾਏ ਗਏ ਫਲ ਅਤੇ ਹੋਰ ਚੀਜ਼ਾਂ ਵੀ ਨਿਲਾਮੀ ਕੀਤੀ ਗਈ ਸੀਗੀ। ਮੰਦਿਰ ਦੇ ਅਧਿਕਾਰੀਆਂ ਨੇ ਦੱਸਿਆ, ਮੰਦਿਰ ਦੀ ਇਹ ਸਦੀਆਂ ਪੁਰਾਣੀ ਪਰੰਪਰਾ। ਇਸ ਵਾਰ ਨਿਲਾਮੀ ਦੇ ਵਿੱਚ ਪੰਦਰਾਂ ਸ਼ਰਧਾਲੂਆਂ ਨੇ ਹਿੱਸਾ ਲਿਆ। ਨਿਲਾਮੀ ਤੋਂ ਬਾਅਦ ਇਰੋਡ ਦੇ ਇੱਕ ਸ਼ਰਧਾਲੂ ਨੇ ਇਸ ਨਿੰਬੂ ਨੂੰ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਖਰੀਦਿਆ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਇਸ ਤਰੀ- ਤਰੀਕੇ ਦੀ ਜਿਹੜੀ ਨਿਲਾਮੀ ਹੋ ਚੁੱਕੀ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਵਿੱਲੂਪੁਰਮ ਨੇੜੇ ਜਿਹੜਾ ਹੈ ਰਾਥੀ ਨਾਵੇਲ ਮੁ- ਮੁਰੂਗਨ ਮੰਦਿਰ ਦੇ ਵਿੱਚ ਨੌ ਨਿੰਬੂ ਇੱਕ ਲੱਖ ਦੇ ਕਰੀਬ ਜਿਹੜੇ ਵੇਚੇ ਗਏ ਸਨ। ਇਹ ਨਿੰਬੂ ਕਿਉਂ ਖਾਸ ਸੀ, ਉਹ ਵੀ ਦੱਸ ਦਿੰਦੇ ਆ। ਪਜਾਪੌਸੀਅਨ ਮੰਦਿਰ ਦੇ ਪੁਜਾਰੀ ਨੇ ਨਿਲਾਮ ਕੀਤੇ ਨਿੰਬੂ ਨੂੰ ਭਗਵਾਨ ਸ਼ਿਵ ਜੀ ਦੇ ਸਾਹਮਣੇ ਰੱਖਿਆ ਸੀ। ਇਸ ਤੋਂ ਬਾਅਦ ਛੋਟੀ ਪੂਜਾ ਕੀਤੀ। ਇਸ ਤੋਂ ਬਾਅਦ ਸ਼ਰਧਾਲੂਆਂ ਦੀ ਹਾਜ਼ਰੀ ਦੇ ਵਿੱਚ ਨਿਲਾਮੀ ਵਿੱਚ ਸਭ ਤੋਂ ਵੱਧ ਬੋਲੀ ਲਗਾਉਣ ਵਾਲੇ ਵਿਅਕਤੀ ਨੂੰ ਵਾਪਸ ਕਰ ਦਿੱਤਾ ਗਿਆ। ਇਹ ਮੰਨਿਆ ਜਾਂਦਾ ਹੈ ਕਿ ਜੋ ਵਿਅਕਤੀ ਸਭ ਤੋਂ ਵੱਧ ਬੋਲੀ ਲਗਾਉਣ ਵਿੱਚ ਸਫਲ ਹੁੰਦਾ ਹੈ ਅਤੇ ਨਿੰਬੂ ਪ੍ਰਾਪਤ ਕਰਦਾ ਹੈ, ਉਸ ਨੂੰ ਆਉਣ ਵਾਲੇ ਸਾਲਾਂ ਦੇ ਵਿੱਚ ਦੌਲਤ ਅਤੇ ਚੰਗੀ ਸਿਹਤ ਦੀ ਬਖਸ਼ਿਸ਼ ਹੁੰਦੀ ਹੈ। ਨਿੰਬੂ ਦੀ ਨਿਲਾਮੀ ਤਿਰੂਵਨੱਲੂਰ ਦੇ ਵਿੱਚ ਜਿਹੜੀ ਹੁੰਦੀ ਹੈ, ਇਸ ਜਗ੍ਹਾ ਦੇ ਜਿਹੜੇ ਬਾਲ ਥੰਦਯੁਥਾਈ ਮੰਦਿਰ ਦੇ ਵਿੱਚ ਜਿਹੜੇ ਪ੍ਰਧਾਨ ਦੇਵਤਾ ਨੇ ਮੁਰਗਾ ਦੇ ਬਰਛੇ ਦੇ ਉੱਤੇ ਮੇਖਾਂ ਵਾਲੇ ਨਿੰਬੂ ਦੀ ਨਿਲਾਮੀ ਕਰਨ ਦੀ ਪਰੰਪਰਾ ਹੈ। ਤਿਉਹਾਰ ਦੇ ਪਹਿਲੇ ਨੌ ਦਿਨਾਂ ਦੌਰਾਨ ਇੱਕ ਨਿੰਬੂ ਨੂੰ ਹਰ ਰੋਜ਼ ਕਿੱਲਿਆ ਜਾਂਦਾ ਹੈ। ਬਾਲਥੰਦ ਯੂਥਾਪਾਨੀ ਮੰਦਿਰ ਦੀ ਇਹ ਗੱਲ ਤੁਹਾਨੂੰ ਦੱਸ ਰਿਹਾ। ਇਸ ਤੋਂ ਬਾਅਦ ਆਖਰੀ ਦਿਨ ਉਹਨਾਂ ਦੀ ਜਿਹੜੀ ਬੋਲੀ ਹੁੰਦੀ ਹੈ, ਜਿਹੜੇ ਨਿੰਬੂਆਂ ਨੂੰ ਰੱਖਿਆ ਜਾਂਦਾ। ਦੋ ਹਜ਼ਾਰ ਸੋਲਾਂ ਵਿੱਚ ਇਸ ਮੰਦਿਰ ਦੇ ਵਿੱਚ ਪਹਿਲੇ ਦਿਨ ਨਿੰਬੂ ਦੀ ਕੀਮਤ ਉਨਤਾਲੀ ਹਜ਼ਾਰ ਰੁਪਏ ਸੀ। ਦੋ ਹਜ਼ਾਰ ਬਾਈ ਦੇ ਵਿੱਚ ਨਿੰਬੂ ਦੀ ਕੀਮਤ ਘਟਾਉਣ ਦੇ ਲਈ ਵਾਰਾਣਸੀ ਦੇ ਦੇਵੀ ਮੰਦਿਰ ਦੇ ਵਿੱਚ ਤੰਤਰ ਪੂਜਾ ਕੀਤੀ ਗਈ। ਇਹ ਪੂਜਾ ਭਗਤ ਸਿੰਘ ਯੁਵਾ ਮੋਰਚਾ ਦੇ ਪ੍ਰਧਾਨ ਹਰੀਸ਼ ਮਿਸ਼ਰਾ ਨੇ ਸਥਾਨਕ ਲੋਕਾਂ ਦੇ ਨਾਲ ਮਿਲ ਕੇ ਕੀਤੀ। ਪੂਜਾ ਲਈ ਸਿਗਰਾ ਇਲਾਕੇ ਦੇ ਵਿੱਚ ਮਾਤਾ ਆਦਿ ਸ਼ਕਤੀ ਦੇ ਮੰਦਿਰ ਦੇ ਵਿੱਚ ਨਿੰਬੂ ਨਾਲ ਤੰਤਰ ਵਿਧਾਨ ਕੀਤਾ ਗਿਆ। ਜਿਸ ਸਮੇਂ ਇਹ ਪੂਜਾ ਕੀਤੀ ਗਈ, ਉਸ ਸਮੇਂ ਇੱਕ ਨਿੰਬੂ ਪੰਦਰਾਂ ਰੁਪਏ ਦੇ ਵਿੱਚ ਵਿਕ ਰਿਹਾ ਸੀ। ਤਾਂ ਹੁਣ ਜਿਹੜੀ ਇਹ ਖਬਰ ਸਾਹਮਣੇ ਆਈ ਹੈ, ਇਹ ਇੱਕ ਨਿੰਬੂ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਨਿਲਾਮ ਹੋਇਆ। ਮਹਾਸ਼ਿਵਰਾਤਰੀ ਦੇ ਉੱਤੇ ਜਿਹੜਾ ਇਹ ਨਿੰਬੂ ਸੀਗਾ ਉਹ ਚੜਾਇਆ ਗਿਆ ਹੈ। ਹਜ਼ਾਰਾਂ ਰੁਪਇਆਂ ਦੇ ਵਿੱਚ ਇਹ ਨਿੰਬੂ ਚੜਾਇਆ ਗਿਆ ਮੰਦਿਰ ਦੇ ਵਿੱਚ, ਕਿਉਂਕਿ ਜਿਹੜੇ ਪੰਡਿਤ ਜੀ ਸੀਗੇ ਉੱਥੇ ਦੇ ਜਿਹੜੇ, ਉਹਨਾਂ ਨੇ ਕਿਹਾ ਕਿ ਇਸ ਦਾ ਕਾਰਨ ਇਸ ਦੇ ਪਿੱਛੇ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਉਸ ਨਿੰਬੂ ਦੀ ਜਿਹੜੀ ਨਿਲਾਮੀ ਸਭ ਤੋਂ ਵੱਧ ਜਿਹੜਾ ਵੀ ਸ਼ਰਧਾਲੂ ਕਰੇਗਾ, ਉਸਦੇ ਘਰੇ ਜਿਹੜੀ ਦੌਲਤ ਅਤੇ ਚੰਗੀ ਸਿਹਤ ਦੀ ਉਸਦੇ ਘਰ ਬਖਸ਼ਿਸ਼ ਹੁੰਦੀ ਹੈ। ਹਰ ਇੱਕ ਜਿਹੜਾ ਸਿਹਤਮੰਦ ਰਹਿੰਦਾ, ਦੌਲਤ ਆਉਂਦੀ ਹੈ ਉਸਦੇ ਘਰੇ। ਤਾਂ ਇਹ ਕਾਰਨ ਸੀਗਾ। ਇਸ ਹੈਰਾਨ ਕਰਦੀ ਖਬਰ ਦੇ ਬਾਰੇ ਤੁਹਾਨੂੰ ਕਿਵੇਂ ਜਿਹਾ ਲੱਗਿਆ, ਉਹ ਵੀ ਸਾਡੇ ਨਾਲ ਕਮੈਂਟਾਂ ਰਾਹੀਂ ਸਾਂਝਾ ਕਰਨਾ। ਜੇਕਰ ਤੁਹਾਨੂੰ ਪਹਿਲਾਂ ਵੀ ਇਹ ਪਰੰਪਰਾ ਦੇ ਬਾਰੇ ਪਤਾ ਸੀ ਤਾਂ ਵੀ ਸਾਨੂੰ ਜ਼ਰੂਰ ਦੱਸਣਾ। ਹਜ਼ਾਰਾਂ ਰੁਪਇਆਂ ਦੇ ਵਿੱਚ ਇਹ ਨਿੰਬੂ ਚੜਾਇਆ ਗਿਆ ਮੰਦਿਰ ਦੇ ਵਿੱਚ, ਕਿਉਂਕਿ ਜਿਹੜੇ ਪੰਡਿਤ ਜੀ ਸੀਗੇ ਉੱਥੇ ਦੇ ਜਿਹੜੇ, ਉਹਨਾਂ ਨੇ ਕਿਹਾ ਕਿ ਇਸ ਦਾ ਕਾਰਨ ਇਸ ਦੇ ਪਿੱਛੇ ਇਹ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਉਸ ਨਿੰਬੂ ਦੀ ਜਿਹੜੀ ਨਿਲਾਮੀ ਸਭ ਤੋਂ ਵੱਧ ਜਿਹੜਾ ਵੀ ਸ਼ਰਧਾਲੂ ਕਰੇਗਾ, ਉਸਦੇ ਘਰੇ ਜਿਹੜੀ ਦੌਲਤ ਅਤੇ ਚੰਗੀ ਸਿਹਤ ਦੀ ਉਸਦੇ ਘਰ ਬਖਸ਼ਿਸ਼ ਹੁੰਦੀ ਹੈ। ਹਰ ਇੱਕ ਜਿਹੜਾ ਸਿਹਤਮੰਦ ਰਹਿੰਦਾ, ਦੌਲਤ ਆਉਂਦੀ ਹੈ ਉਸਦੇ ਘਰੇ। ਤਾਂ ਇਹ ਕਾਰਨ ਸੀਗਾ। ਇਸ ਹੈਰਾਨ ਕਰਦੀ ਖਬਰ ਦੇ ਬਾਰੇ ਤੁਹਾਨੂੰ ਕਿਵੇਂ ਜਿਹਾ ਲੱਗਿਆ, ਉਹ ਵੀ ਸਾਡੇ ਨਾਲ ਕਮੈਂਟਾਂ ਰਾਹੀਂ ਸਾਂਝਾ ਕਰਨਾ। ਜੇਕਰ ਤੁਹਾਨੂੰ ਪਹਿਲਾਂ ਵੀ ਇਹ ਪਰੰਪਰਾ ਦੇ ਬਾਰੇ ਪਤਾ ਸੀ ਤਾਂ ਵੀ ਸਾਨੂੰ ਜ਼ਰੂਰ ਦੱਸਣਾ।